ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ 2 ਦਿਨ video ਪਾ ਨਹੀਂ ਸਕੇ, ਥੋੜਾ ਜਿਹਾ ਬਿਜ਼ੀ ਸੀ। ਤੇ ਜਿਵੇਂ ਕਿ ਆਪ ਤੁਹਾਨੂੰ ਪਤਾ, ਆਪਾਂ ਸੀਰੀਜ਼ ਚਲਾ ਰੱਖੀ ਆ, ਉਹ ਦਵਾਈਆਂ ਜਿਹੜੀਆਂ 22, 23, 24, 25 ਦੇ ਵਿੱਚ ਲਾਂਚ ਹੋਈਆਂ, ਧਾਕੜ ਦਵਾਈਆਂ, ਨਵੀਆਂ ਦਵਾਈਆਂ, ਜਿਹੜੀ ਕਿ ਤੁਹਾਡੇ ਕੋਲੇ 100% ਅਸਰ ਦੇਣ ਵਾਲੀਆਂ ਨੇ। ਪੱਤਾ ਲਪੇਟ ਚਾਹੇ ਹੋਵੇ, ਚਾਹੇ ਗੋਭ ਦੀ ਸੁੰਡੀ ਹੋਵੇ, ਚਾਹੇ ਫੰਗੀਸਾਈਡ ਹੋਵੇ, ਹਨਾ, ਚਾਹੇ ਕੋਈ ਵੀ ਫੰਗਸ ਆ, ਸੀਥ ਬਲਾਈਟ, ਉਹਦੀ ਆਪਾਂ ਸੀਰੀਜ਼ ਸ਼ੁਰੂ ਕੀਤੀ ਹੋਈ ਆ। ਜਿਹੜੇ ਨਵੇਂ ਨੇ ਬਾਈ ਚੈਨਲ ਦੇ ਉੱਤੇ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜਿਹੜੇ YouTube ਤੇ ਦੇਖ ਰਹੇ ਹੋ ਤਾਂ ਉਹ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ video ਹੋਰ ਪੈਂਦੀਆਂ ਰਹਿਣਗੀਆਂ, ਠੀਕ ਹੈ। ਅੱਜ ਦੀ video ਹੈਗੀ ਹੈ ਬਾਈ ਆਹ ਨੀਲੇ ਢੱਕਣ ਵਾਲੀ ਦਵਾਈ ਦੀ। ਨੀਲਾ ਢੱਕਣ ਭਾਵ corteva ਦੀ ਮਲਟੀ ਨੈਸ਼ਨਲ ਕੰਪਨੀ ਆ ਬਾਈ ਇਹ। ਇਹਨਾਂ ਦੀ ਹਿੱਬੀ ਫਨ ਦੀ ਵੀ video ਪਾਈ ਸੀ ਮੈਂ, ਤੇ ਅੱਜ ਵਾਲੀ video ਹੈਗੀ ਆ ਬਾਈ ENGAGE ਦੇ ਲਈ। ENGAGE ਵੈਸੇ ਤਾਂ ਆਪਾਂ ਕਹਿੰਦੇ ਨੇ ਵੀ ਮੈਂ ਉਹਦੇ ਨਾਲ ਅੰਗੇਜਮੈਂਟ ਕਰਾ ਲਈ, ਪਰ ਇਹ ਅੰਗੇਜਮੈਂਟ ਕਿਹਦੇ ਨਾਲ ਕਰਦੀ ਆ ਦਵਾਈ? ਸੁੰਡੀ ਨਾਲ ਕਰਦੀ ਆ ਬਾਈ। ਸੁੰਡੀ ਨਾਲ ਅੰਗੇਜਮੈਂਟ ਕਰਕੇ ਉਹਦਾ ਖਾਤਮਾ ਕਰ ਦਿੰਦੀ ਆ ਇੱਕੋ ਵਾਰੀ। ਭਾਵ ਇਹਦੇ ਬਾਰੇ ਅੱਜ ਆਪਾਂ ਪੋਤੜੇ ਫਰੋਲਾਂਗੇ। ਆਜੋ ਬਈ, ENGAGE ਜਿਹੜੀ ਹੈਗੀ ਆ ਬਾਈ ਦਵਾਈ, ਇਹ corteva ਨੇ ਦਿੱਤੀ ਆ। corteva ਮਲਟੀਨੈਸ਼ਨਲ ਕੰਪਨੀ ਆ ਬਾਈ, ਜਿੱਥੋਂ ਮਰਜ਼ੀ ਪੂਰੇ ਇੰਡੀਆ ਦੇ ਵਿੱਚ ਇਹਦੀ ਦਵਾਈ ਤੁਸੀਂ ਲੈ ਸਕਦੇ ਹੋ, ਚਾਹੇ ਤਾਂ ਛੋਟਾ ਸ਼ਹਿਰ ਆ, ਚਾਹੇ ਵੱਡਾ ਸ਼ਹਿਰ ਆ। ਇਹਨਾਂ ਨੇ ਬਹੁਤ ਧੱਕੜ ਦਵਾਈਆਂ ਦਿੱਤੀਆਂ ਨੇ corteva ਨੇ। ਗਲੀਲੀਓ ਵੇ ਹੋ ਗਈ ਆਪਣੇ ਕੋਲੇ, ਯੂਨੀਵਰਸਿਟੀ ਵੱਲੋਂ ਵੀ ਰਿਕਮੈਂਡ ਆ ਉਹ, ਠੀਕ ਆ। ਹਿੱਬੀਫਿਨ ਇਹਨਾਂ ਦੀ ਹੁਣੀ ਲਾਂਚ ਹੋਈ ਆ, ਮੈਂ ਪਰਸੋਂ ਚੌਥੇ video ਪਾਈ ਸੀ, ਹਨਾ, ਉਹ ਵੀ 100% ਕਾਰਗੁਜ਼ਾਰ ਆ ਤੇਲੇ ਦੇ ਲਈ ਤੇ ਸੁੰਡੀ ਦੇ ਲਈ। ਪਰ ਹੁਣ ਜਿਹੜੇ ਭਰਾ ਕਹਿੰਦੇ ਵੀ ਆਪਾਂ ਦਵਾਈ ਕਰਨੀ ਵੀ ਵਧੀਆ ਤੇ ਕਰਨੀ ਵੀ ਸਸਤੀ ਆ, ਹਨਾ, ਉਹ ਕਿਹੜੀ ਕਰੀਏ ਭਾਈ? ਉਹਦੇ ਵਿੱਚ ਤੁਸੀਂ ENGAGE ਵੱਲ ਜਾ ਸਕਦੇ ਹੋ। ਇਹਨਾਂ ਕੋਲ ਹੀ ਪੇਟੈਂਟ ਆ। ਆਰਜਾ ਜਿਹਦੇ ਪਿੱਛੇ ਲੱਗ ਜੇ ਨਾ, ਉਹਦਾ ਮਤਲਬ ਵੀ ਉਹ ਓਕੇ ਦੀ ਰਿਪੋਰਟ ਆ, ਠੀਕ ਹੈ, ਓਕੇ ਦੀ ਰਿਪੋਰਟ ਆ ਦਵਾਈ। ENGAGE ਦਵਾਈ ਦਾ ਨਾਮ ਬਾਈ। ਡੋਜ਼ ਦੀ ਗੱਲ ਕਰੀਏ, 160 ml ਦੀ ਡੋਜ਼ ਆ ਪ੍ਰਤੀ ਏਕੜ। ਕੰਪਨੀ ਕਹਿੰਦੀ ਆ ਵੀ 200 ml ਪਾਣੀ ਲਾਓ, ਕਿਉਂਕਿ ਕੰਪਨੀ ਵਾਲਿਆਂ ਨੂੰ ਪਤਾ ਵੀ ਇੱਕ ਕੱਲੀ ਇਹਦੇ ਨਾਲ ਸਰਨਾ ਨਹੀਂ, ਇਹਦੇ ਵਿੱਚ ਆਪਾਂ ਫੰਗੀਸਾਈਡ ਵੀ ਪਾਉਣੇ ਆ, ਤਾਂ ਕੋਈ ਵੀ ਫੰਗੀਸਾਈਡ ਇਹਦੇ ਵਿੱਚ ਆਪਾਂ ਮਿਕਸ ਕਰ ਸਕਦੇ ਆ। ਜੇ ਤੁਸੀਂ ਕੱਲੀ ਕਰਨੀ ਆ, ਕੱਲੀ ਪੱਤਾ ਲਪੇਟ ਤੁਹਾਡੇ ਕੋਲੇ ਬਹੁਤ ਹੋ ਗਈ, ਕੱਲੀ ਕਰਨੀ ਆ, ਤਾਂ ਤੁਸੀਂ 120 ml ਤੋਂ 150 ml ਪਾਣੀ ਦੇ ਵਿੱਚ ਵੀ ਤੁਸੀਂ 160 ml dose ਪਾ ਕੇ ਇਹਦੀ ਕਰ ਸਕਦੇ ਹੋ, 120 ਤੋਂ 150 ਲੀਟਰ ਪਾਣੀ ਦੇ ਵਿੱਚ, ਠੀਕ ਹੈ। ਮਿਲੀਲੀਟਰ ml ਤਾਂ ਨਹੀਂ ਬੋਲ ਗਿਆ ਕਿਤੇ ਮੈਂ, ਮੈਨੂੰ ਪਤਾ ਨਹੀਂਗਾ ਜ਼ਬਾਨ ਚੋਂ, ਠੀਕ ਹੈ, ਤੁਸੀਂ ਦੇਖ ਲਿਓ। 120 ਲੀਟਰ ਤੋਂ ਲੈ ਕੇ 150 ਲੀਟਰ ਪਾਣੀ ਦੇ ਵਿੱਚ ਆਪਾਂ 160 ml ਪ੍ਰਤੀ ਏਕੜ ਦਵਾਈ ਇਹਦੀ ਪਾ ਦੇਣੀ ਆ ENGAGE ਦੀ, ਠੀਕ ਹੈ। ਐਸਸੀ ਫਾਰਮੂਲੇਸ਼ਨ ਦੇ ਵਿੱਚ ਆ, ਬ੍ਰੌਡ ਸਪੈਕਟਰਮ ਕੰਮ ਆਪਣੇ ਕੋਲੇ ਇਹਦਾ, ਮਤਲਬ ਬੂਟੇ ਦੇ ਸਾਰੇ ਕਿਤੇ ਫੈਲ ਜੂਗੀ, ਪੈਨੀਟ੍ਰੇਸ਼ਨ ਇਫੈਕਟ ਹੈ ਇਹਦੇ ਕੋਲੇ। ਟੈਕਨੀਕਲ ਦੀ ਜੇ ਗੱਲ ਕਰੀਏ, ਇਹਦੇ 'ਚ ਹੈਗਾ ਬਾਈ ਸਪਾਈਨੀਟੋਰਾਮ 5.66% W/W, plus ਇਹਦੇ 'ਚ ਹੈਗਾ ਮਿਥੋਕਸੀ ਫਿਨੋਜਾਈਡ 28.3% W/W SC, ਠੀਕ ਹੈ, ਜਿਹੜਾ ਐਸਸੀ ਹੁੰਦਾ ਨਾ, ਇਹ ਕੰਸੰਟ੍ਰੇਸ਼ਨ ਸਭ ਤੋਂ ਉੱਤੇ ਆ, ਇਦੂੰ ਬਾਕੀ ਸਾਰੀਆਂ ਥੱਲੇ ਨੇ, ਠੀਕ ਹੈ। ਨਰਵਸ ਸਿਸਟਮ ਤੇ ਅਟੈਕ ਕਰੂਗੀ ਬਈ ਇਹ ਸੁੰਡੀ ਦੇ ਉੱਤੇ, ਸੁੰਡੀ ਤੇ ਵੀ ਕੰਮ ਕਰੂਗੀ ਬਈ, ਆਂਡੇ ਤੇ ਵੀ ਕੰਮ ਕਰੂਗੀ, ਲਾਰਵੇ ਤੇ ਵੀ ਕੰਮ ਕਰੂਗੀ, ਸਾਰਿਆਂ ਤੇ ਇਹ ਕੰਮ ਕਰੂਗੀ। ਚਾਹੇ 2 ਘੰਟਿਆਂ ਬਾਅਦ ਮੀਂਹ ਪੈ ਜੇ, ਇਹਨੇ ਦਵਾਈ ਨੇ ਕੰਮ ਕਰਨਾ। Corteva ਦੀ ਇੱਕ ਖਾਸੀਅਤ ਆ, ਜਿਵੇਂ ਆਪਣੇ ਕੋਲੇ ਬਾਕੀ ਦਵਾਈਆਂ ਨਾਲ ਸਟਿੱਕਰ ਪਾਉਣਾ ਪੈਂਦਾ ਸਿਲੀਕੋਨ ਵਾਲਾ, ਇਹਦੇ ਵਿੱਚ ਕਿਸੇ ਸਟਿੱਕਰ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਤੁਸੀਂ ਕੱਲੀ ਦਵਾਈ ਲਿਆਉਣੀ ਹੈ ਖੇਤੋਂ, ਢੋਲੀ 'ਚ ਪਾ ਕੇ ਕਰ ਦੇਣੀ ਆ, ਚਾਹੇ ਪੰਪ ਨਾਲ ਕਰੋ, ਚਾਹੇ ਜਿਹੜੇ ਮਰਜ਼ੀ ਤਰੀਕੇ ਨਾਲ ਕਰ ਲਿਓ, ਠੀਕ ਹੈ। ਹਰੀ ਭਰੀ ਫਸਲ ਰਹੂਗੀ ਆਪਣੀ, ਪੱਤਿਆਂ ਦੇ ਆਰ ਪਾਰ ਦੀ ਜਾ ਕੇ, ਯਾਨੀ ਪੈਨੀਟ੍ਰੇਸ਼ਨ ਇਫੈਕਟ ਦਾ ਬਹੁਤ ਜ਼ਿਆਦਾ ਸੁੰਡੀ ਤੇ ਕੰਟਰੋਲ ਕਰੂਗੀ। ਤੁਰਤ ਅਸਰ ਆ, ਜਦੋਂ ਹੀ ਦਵਾਈ ਪੈ ਗਈ ਉਦੋਂ ਨਾਲ ਦੀ ਨਾਲ ਹੀ ਅਸਰ ਆ ਉਹਦੀ, ਨਰਵਸ ਸਿਸਟਮ ਦੇ ਉੱਤੇ ਅਟੈਕ ਕਰਕੇ ਸੁੰਡੀ ਦੇ ਉੱਤੇ ਤੇ ਨਾਲ ਦੀ ਨਾਲ ਪੈਰਾਲਾਈਜ਼ ਡੈੱਡ ਕਰ ਦਿੰਦੀ ਹੈ। ਲੰਮਾ ਸਮਾਂ ਕੰਟਰੋਲ ਆ, ਜਿਹੜੀ ਸਭ ਤੋਂ ਮੇਨ ਗੱਲ ਆ। ਜਦੋਂ ਤੁਸੀਂ ਇੱਕ ਵਾਰੀ ਕਰਤੀ, ਪ੍ਰੀਵੈਂਟਿਵ ਵੀ ਹੈ ਇਹ, ਕਿਊਰੇਟਿਵ ਵੀ ਆ। ਪ੍ਰੀਵੈਂਟਿਵ ਦਾ ਮਤਲਬ ਆਉਣ ਤੋਂ ਪਹਿਲਾਂ ਕਰ ਦੋਗੇ ਫਿਰ ਵੀ ਕੰਮ ਕਰੂਗੀ, ਤੇ ਜੇ ਆ ਗਈ ਫਿਰ ਤਾਂ ਇਹਨੇ ਕਰਨਾ ਹੀ ਕਰਨਾ, ਠੀਕ ਹੈ। ਲਗਭਗ 25 ਦਿਨ ਤਾਂ ਇਹ ਕਿਤੇ ਗਿਆ ਹੀ ਨਹੀਂ। ਜਿਵੇਂ ਹੁਣ ਆਪਾਂ ਸਪਰੇਹਾਂ ਕਰੀ ਜਾਂਦੇ ਹਾਂ, ਆਪਾਂ ਨੂੰ ਪਤਾ ਵੀ 25 ਅਗਸਤ ਤੋਂ ਬਾਅਦ ਆਪਣੇ ਕੋਲੇ ਮੱਸਿਆ ਤੋਂ ਬਾਅਦ 25 ਤਰੀਕ ਤੋਂ ਬਾਅਦ ਫੇਰ ਆਪਣੇ ਕੋਲੇ ਸੁੰਡੀ ਦਾ ਦੂਹਰਾ ਹਮਲਾ ਹੋਣਾ। ਤਾਂ ਜਿਹਨੂੰ ਲੱਗਦਾ ਜਿਹੜੀਆਂ ਗੇਤੀਆਂ ਫਸਲਾਂ ਨੇ, ਪਛੇਤੀਆਂ ਦੀ ਨਹੀਂ ਗੱਲ ਕਰ ਰਿਹਾ ਇੱਥੇ ਮੈਂ, ਜਿਹੜੀਆਂ ਗੇਤੀਆਂ ਫਸਲਾਂ ਨੇ ਵੀ ਗੋਭ ਦੇ ਵਿੱਚ ਉਹਨਾਂ ਨੇ ਆ ਜਾਣਾ 10 ਕੁ ਦਿਨਾਂ ਤੱਕ, ਉੱਥੇ ਇਹ ਦਵਾਈ ਬਹੁਤ ਕਾਰਗੁਜ਼ਾਰ ਆ ਬਈ। ਅੱਖਾਂ ਮੀਚ ਕੇ engage ਦਵਾਈ ਕਰ ਦਿਓ, ਪੱਤਾ ਲਪੇਟ ਤੁਹਾਡੇ ਖੇਤ ਦੇ ਵਿੱਚ ਆਊਗੀ ਨਹੀਂ, ਠੀਕ ਹੈ ਬਈ। ਉਸ ਤੋਂ ਬਾਅਦ ਹਰ ਮੌਸਮ ਲਈ ਆ, ਜਿੱਥੇ ਮਰਜ਼ੀ ਤੁਸੀਂ ਕਰ ਸਕਦੇ ਹੋ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤਾਂ Corteva ਦੇ ਜਿਹੜਾ ਤੁਹਾਡਾ ਕੋਲੇ ਨੇੜੇ ਡਿਸਟ੍ਰੀਬਿਊਟਰ ਆ, ਉਹਦੇ ਕੋਲੋਂ ਜਾ ਕੇ ਕਿੰਨੇ ਦੀ ਮਿਲਦੀ ਆ, ਕੀ ਹਿਸਾਬ ਕਿਤਾਬ ਆ। ਵੈਸੇ ਇਹਦਾ ਰੇਟ I think so 1100-1200 ਦੇ ਆਸ-ਪਾਸ ਹੋਊਗਾ ਇੱਕ ਕਿੱਲੇ ਦੀ, ਪਰ ਅਸਰ 100%, ਠੀਕ ਹੈ ਬਈ, ਕਿਉਂਕਿ Corteva ਦਾ ਨਾਂ ਬਹੁਤ ਵੱਡਾ। ਬਾਕੀ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ, ਪਹਿਲੀ ਦਵਾਈ ਆ ਜਿਹੜੀ ਤੁਸੀਂ ਕਿਹੜੀ ਕੀਤੀ ਆ ਤੇ ਕਿਹੜਾ ਫੰਗੀਸਾਈਡ ਤੁਸੀਂ ਕੀਤਾ, ਅਗਲੀ video ਕਿਹੜੇ ਟੌਪਿਕ ਦੇ ਉੱਤੇ ਪਾਈਏ। ਇਹ ਸੀਰੀਜ਼ ਤਾਂ ਚੱਲੀ ਜਾਣੀ ਆ ਆਪਣੀ, ਇਹ ਨਵੀਆਂ ਦਵਾਈਆਂ ਲਈ ਆ ਸਿਰਫ, ਜਿਹੜੀ ਵੀ ਕੰਪਨੀ ਦੀ ਆਉਂਦੀ ਆ ਨਵੀਂ ਦਵਾਈ 22, 23, 24 ਤੇ 25 ਦੇ ਵਿੱਚ, ਹਨਾ। ਬਾਕੀ ਸੀਰੀਜ਼ ਜਿਹੜੀ ਆਮ ਹੈ ਵੀ ਮੈਂ ਕਿਹੜੀ ਕੀਤੀ ਆ ਜਾਂ ਮੈਂ ਕਿਹੜੀ ਕਰੂੰਗਾ, ਇਹ ਵੀ ਮੈਂ ਲਾਉਂਗਾ ਟ੍ਰਾਇਲ 2 ਕਿੱਲਿਆਂ ਦਾ, CPO ਵੀ ਲਾਉਂਗਾ ਬਾਈ, ਹਨਾ, ਸਾਰੀਆਂ ਕਰਾਂਗੇ ਆਪਾਂ, ਕਿਉਂਕਿ ਕਾਣੀ ਵੰਡ ਨਹੀਂ ਕਰਦੇ ਹੁੰਦੇ। ਜੇ ਆਪਾਂ ਇੱਕ ਦਵਾਈ ਦੀ ਇੱਕ ਦੁਕਾਨਦਾਰ ਦੇ ਮਗਰ ਲੱਗ ਕੇ ਇਕੱਲੀ ਇੱਕ ਦਵਾਈ ਹੀ ਸਾਰੇ, ਜੇ ਤੁਹਾਡੇ ਕੋਲੇ 10 ਕਿੱਲੇ ਵਾਹਣਾ, 10 ਕਿੱਲਿਆਂ ਦੀ ਦਵਾਈ ਇੱਕੋ ਹੀ ਕਰਤੀ ਤਾਂ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੈਗਾ। ਤੁਸੀਂ ਕੀ ਕਰੋ, 4 ਕਿੱਲਿਆਂ ਦੇ ਕੋਈ ਹੋਰ ਕਰ ਲਓ ਯਾਰ, 4 ਕਿੱਲਿਆਂ ਦੇ ਕੋਈ ਹੋਰ ਕਰ ਲਓ। ਹਾਂ, ਜਾਂ ਤਾਂ ਤੁਹਾਡੇ ਕੋਲੇ ਹੈਗੇ ਨੇ ਵੀ 20-25 ਕਿੱਲੇ ਆ, ਢੋਲ ਨਾਲ ਤੁਸੀਂ ਕਰਾਉਣੀ ਆ, ਇੱਕ ਢੋਲ ਕੋਈ ਹੋਰ ਦਵਾਈ ਦਾ ਕਰ ਲਓ, ਇੱਕ ਢੋਲ ਹੋਰ ਕਰ ਲਓ। ਦਵਾਈਆਂ ਬਹੁਤ ਨੇ, ਸੌਆਂ ਦੇ ਹਿਸਾਬ ਨਾਲ ਦਵਾਈਆਂ ਨੇ, ਪਰ ਮੇਨ ਜਿਹੜੀਆਂ ਹੈਗੀਆਂ ਮੋਟੀਆਂ-ਮੋਟੀਆਂ ਉਹ 10-12 ਹੀ ਨੇ, 10-12 ਦਵਾਈਆਂ ਮੇਨ, ਠੀਕ ਹੈ, ਉਹੀ ਆਪਾਂ ਕਰੀ ਜਾਂਦੇ ਹਾਂ ਲਗਭਗ। ਥੋੜ੍ਹਾ ਜਿਹਾ ਬਦਲਾਅ ਦਿਓ ਯਾਰ ਨਵੀਆਂ ਦਵਾਈਆਂ, ਮੈਂ ਤਾਂ ਹੀ ਕਹਿੰਦਾ ਨਵੀਆਂ ਦਵਾਈਆਂ ਨਾਲ ਕੀ ਹੋ ਜਾਂਦਾ, ਮਹਿੰਗੀ ਜ਼ਰੂਰ ਪੈ ਜਾਂਦੀ ਆ, ਪਰ ਪੁਰਾਣੀਆਂ ਦਵਾਈਆਂ ਦਾ ਰੈਜ਼ਿਸਟੈਂਸ ਬੂਟੇ ਦੇ ਵਿੱਚ ਰਹਿ ਚੁੱਕਿਆ, ਜਿਹਦੇ ਕਰਕੇ ਉਹਦਾ ਅਸਰ ਘਟਦਾ ਜਾ ਰਿਹਾ ਦਿਨੋਂ ਦਿਨ। ਨਾਲੇ ਕੀ ਹੁੰਦਾ, ਹੁਣ ਤਾਂ ਟੈਕਨੀਕਲ ਇਹਨਾਂ ਕੋਲੇ ਆ ਵਾਲਾ, ਠੀਕ ਹੈ, ਹੋਰ 2 ਸਾਲਾਂ ਨੂੰ ਇਹ ਕੰਪਨੀ ਕੀ ਕਰੂਗੀ, ਕਰੋੜਾਂ ਦੇ ਹਿਸਾਬ ਨਾਲ ਆਪਦਾ ਇਹ ਟੈਕਨੀਕਲ ਹੋਰ ਕੰਪਨੀਆਂ ਨੂੰ ਵੇਚ ਦੂਗੀ। ਉੱਤਮ ਨੂੰ ਵੇਚਤਾ, ਬਾਇਰ ਨੂੰ ਵੇਚਤਾ, ਚਲੋ ਬਾਇਰ ਤਾਂ ਆਪਦੀ ਮਲਟੀਨੈਸ਼ਨਲ ਕੰਪਨੀਆਂ, ਹੋਰ ਜਿੰਨੀਆਂ ਵੀ ਲੋਕਲ ਕੰਪਨੀਆਂ ਨੇ ਜਾਂ ਵਧੀਆ ਨਾਮੀ ਕੰਪਨੀਆਂ ਨੇ, ਉਹਨਾਂ 'ਚ ਇਹ ਟੈਕਨੀਕਲ ਆਉਣ ਲੱਗ ਜੂਗਾ, ਠੀਕ ਹੈ। ਜਿਵੇਂ ਤੁਹਾਨੂੰ ਦੇਖਦੇ ਹੋ ਤੁਸੀਂ ਹੁਣ ਕਸਟੋਡੀ ਵਾਲਾ ਟੈਕਨੀਕਲ ਅਡਾਮਾ ਨੇ ਦਿੱਤਾ ਸੀ ਉਹ, ਪਰ ਹੁਣ ਬਾਹਲੀਆਂ ਕੰਪਨੀਆਂ ਨੇ ਲਾਂਚ ਕਰਤਾ।
ਬਾਈ ਨੇਮ ਲਓਗੇ ਤਾਂ ਉਹ 25-2600 ਦਾ ਵੀ ਮਿਲੀ ਜਾਂਦਾ, ਠੀਕ ਹੈ। ਜੇ ਲੋਕਲ ਲਓਗੇ ਤਾਂ ਉਹ 12-1300 ਦਾ ਵੀ ਮਿਲੀ ਜਾਂਦਾ, 1200 ਦਾ ਵੀ ਮਿਲੀ ਜਾਂਦਾ, 1300 ਦਾ ਵੀ ਮਿਲੀ ਜਾਂਦਾ, 1400 ਦਾ ਵੀ ਮਿਲੀ ਜਾਂਦਾ। ਕਸਟੋਡੀਆ ਅਜੋਕਸੀ ਪਲੱਸ ਟੈਬੂਕੋਨਾਜ਼ੋਲ ਆ, ਜਿਹਦੇ ਵਿੱਚ ਮੈਂ ਕੱਲ ਪੋਸਟ ਵੀ ਪਾਈ ਸੀ, ਉਹਦੇ ਥੱਲੇ ਕਮੈਂਟ ਹੀ ਦੇਖ ਲਿਓ। ਕੋਈ ਕਹਿੰਦਾ 1200 ਦਾ ਬਈ ਆਹ ਮਿਲੀ ਜਾਂਦਾ, ਕੋਈ 1300 ਦਾ ਮਿਲੀ ਜਾਂਦਾ, 1400 ਦਾ ਮਿਲੀ ਜਾਂਦਾ। ਮੈਂ ਪੋਸਟਾਂ ਉਹ ਤਾਂ ਹੀ ਪਾਉਣਾ ਹੁੰਦਾ ਤੁਹਾਡੇ ਫਾਇਦੇ ਲਈ, ਤਾਂ ਜੋ ਤੁਸੀਂ ਲੁੱਟੇ ਨਾ ਜਾਓ। ਗਾਹਕ ਜਾ ਕੇ ਗਾਹਕ ਨੂੰ ਪਤਾ ਹੋਵੇ ਐਟਲੀਸਟ ਵੀ ਮੈਂ ਆਹ ਲੈਣ ਚੱਲਿਆ ਤੇ ਉਹਦਾ ਰੇਟ ਕਿੰਨਾ ਚੱਲਦਾ ਮਾਰਕੀਟ ਦੇ ਵਿੱਚ 1 ਲੀਟਰ ਦਾ, ਠੀਕ ਹੈ। ਤਾਂ ਉਸ ਹਿਸਾਬ ਦੇ ਨਾਲ ਤੁਸੀਂ ਫੰਗੀਸਾਈਡ ਜਾਂ ਇਨਸੈਕਟੀਸਾਈਡ ਕੋਈ ਵੀ ਦਵਾਈ ਕਰਨੀ ਆ, ਉਹ ਕਰ ਲਿਆ ਕਰੋ। ਤੇ ਬਾਕੀ ਮੈਂ ਜਿਹੜੀ ਕੀਤੀ ਆ ਬਾਈ ਫਿਲਹਾਲ, ਉਹ ਵੀ ਤੁਹਾਨੂੰ ਦੱਸ ਦੂੰਗਾ ਅਗਲੀ video ਦੇ ਵਿੱਚ, ਤੇ ਜਿਹੜਾ ਫੰਗੀਸਾਈਡ ਕੀਤਾ ਉਹ ਵੀ ਦੱਸ ਦੂੰਗਾ। ਆ ਵੀ ਆਪਾਂ ਦਵਾਈ ਦਾ ਡੈਮੋ ਲਾਵਾਂਗੇ ਜਦੋਂ ਮੇਰਾ ਝੋਨਾ ਗੱਭੇ ਤੇ ਆ ਗਿਆ। ਜਿਹੜੇ ਝੋਨੇ ਗੱਭੇ ਤੇ ਨੇ, ਉਹ engage ਦਵਾਈ ਵਰਤ ਸਕਦੇ ਆ। ਵਧੀਆ ਕੁੱਲ ਮਿਲਾ ਕੇ ਰਿਜ਼ਲਟ ਹੈ। ਜੇ ਕਿਸੇ ਨੇ ਪਿਛਲੇ ਸਾਲ ਵਰਤੀ ਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਹੈ ਇਹਦਾ result. Thank you so much.